ਲੂਣ ਬੱਸੀ ਆ, ਚੰਗੀ ਪਲੀ ਪਲੋਸੀ ਆ। ਲੋ ਜੀ, ਪੂਰਾ ਤਰ੍ਹਾਂ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਲਿਆ ਭਰਾ ਮੋੜ ਲੈ, ਧੱਕਾ ਕਰਦੇ ਬੱਚੇ ਦਾ ਕਰਕੇ ਥੋੜਾ ਜਿਹਾ। ਲੈ ਚੱਲ ਲੈ ਚੱਲ, ਕੋਈ ਨਾ ਕੋਈ ਨਾ। ਲੋ ਜੀ, ਚੈੱਕ ਕਰਦਾ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦਾ। ਲਓ ਜੀ, ਇੱਧਰਲੀ ਸਾਈਡ ਤੇ ਕਰ।
ਬਾਕੀ ਠੰਡੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦਰਾਜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਗਾਵਾਂ ਵਿਕਾਊ ਭਰਾ ਪੰਜ, ਇੱਕ ਤਾਜੀ ਸੂਈ ਵੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਮ ਸੁਖਮਨਦੀਪ ਸਿੰਘ ਬਈ, ਪਿੰਡ ਦਰਾਜ, ਜ਼ਿਲ੍ਹਾ ਬਰਨਾਲਾ।
ਪਿੰਡ? ਪਹਿਲੀ ਵੈੜ ਦੀ ਤਾਜੀ ਸੂਈ ਦੀ ਦੱਸੋ ਜਾਣਕਾਰੀ।
ਇਹ ਪਹਿਲਾ ਸੂਆ ਸੂਈ ਆ ਬਾਈ, ਹਲੇ ਵੀਹ ਕੁ ਮਿੰਟ ਹੀ ਹੋਏ ਆ ਸੂਈ ਨੂੰ।
ਹਾਂਜੀ।
ਬੱਚਾ ਇਹਨੇ ਬੱਚਾ ਦੇਤਾ।
ਬੱਸੇ ਨੂੰ ਬੱਸਾ ਜਨਮ ਦਿੱਤਾ ਜੀ।
ਹਾਂਜੀ ਹਾਂਜੀ ਵੀਰੇ।
ਲਓ, ਇਹਦਾ ਰੇਟ ਭਰਾ?
ਰੇਟ ਵੀਰੇ ਮੁੱਲ ਇਹਦਾ ਪੰਜਾਹ ਹਜ਼ਾਰ ਆ, ਬਸ ਇਹ ਚੋਂ ਆਪਾਂ ਤਿੰਨ ਹਜ਼ਾਰ ਰੁਪਇਆ ਮਾਨ, ਸੰਤਾਲੀ ਹਜ਼ਾਰ ਦੀ ਬੈਠ ਦੇ ਦਾਂਗੇ।
ਹਾਂਜੀ। ਠੀਕ ਆ, ਸੰਤਾਲੀ ਹਜ਼ਾਰ ਦੀ ਤੋਰ ਦੋ ਭਰਾ।
ਬਾਕੀ ਮੁੱਲ ਵੀਰੇ ਆਪਾਂ ਸਾਰੀਆਂ ਬੈੜਾਂ ਦੇ ਜਾਇਜ਼ ਕਰਾਂਗੇ।
ਠੀਕ ਹੈ ਜੀ, ਠੀਕ ਆ।
ਹਾਂਜੀ ਵੀਰੇ।
ਲਓ ਭਰਾ ਚੈੱਕ ਕਰ ਸਕਦੇ ਹੋ, ਬੱਸੇ ਨੂੰ ਜਨਮ ਦਿੱਤਾ, ਤਾਜੀ ਸੂਈ ਆ, ਜੇਰ ਲੌਕੀ ਜਾਂਦੀ ਹਲੇ। ਠੀਕ ਹੈ ਨਾ? ਕਿੰਨਾ ਕੁ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਵੀਹ ਕੁ ਮਿੰਟ ਹੋ ਗਏ ਬਾਈ।
ਵੀਹ ਕੁ ਮਿੰਟ ਹੋਏ। ਲਓ ਭਰਾ ਤੋਰਾ ਤਾਰਾ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ, ਮੋੜ ਦੇ ਭਰਾ। ਲਓ ਜੀ, ਲੇਵਾ ਤੁਸੀਂ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਬੱਸਾ ਚੈੱਕ ਕਰ ਸਕਦੇ ਹੋ। ਲਓ ਜੀ, ਤੁਹਾਨੂੰ ਤੁਹਾਨੂੰ ਬਹੁਤ ਸੋਹਣਾ। ਠੀਕ ਹੈ ਜੀ। ਹਾਂਜੀ ਵੀ ਦੋ ਨੰਬਰ ਵੈੜ।
ਇਹ ਬੈੜ ਦੇ ਵੀਰੇ ਛੱਬੀ ਤਰੀਕ ਨੂੰ ਦਿਨ ਪੂਰੇ ਆ, ਹਲੇ ਵੀਹ ਦਿਨਾਂ ਦੀ ਕੱਚੀ ਆ ਇਹ।
ਹਾਂਜੀ। ਠੀਕ ਆ, ਵੀਹ ਦਿਨ ਦੀ ਕੱਚੀ ਹੈ।
ਹਾਂਜੀ ਵੀਰੇ।
ਠੀਕ ਆ, ਇਹਦਾ ਰੇਟ ਭਰਾ?
ਇਹਦਾ ਰੇਟ ਵੀਰੇ ਆ ਜਿਹੜੀ ਦੂਸਰੀ ਨਾਲ ਵਾਲੀ ਬੈੜ ਆ, ਇਹਦੇ ਵੀ ਵੀਹ ਬਾਈ ਦਿਨ ਰਹਿ ਗਏ।
ਹਾਂਜੀ।
ਇਹ ਜੋੜੇ ਦਾ ਮੁੱਲ ਤਾਂ ਹੈਗਾ ਇੱਕ ਲੱਖ ਪਚਵੰਜਾ ਹਜ਼ਾਰ ਦਾ ਦੇ ਦਾਂਗੇ ਆਪਾਂ, ਕੱਲੀ ਕੱਲੀ ਦਾ ਮੁੱਲ ਅੱਸੀ ਅੱਸੀ ਹਜ਼ਾਰ ਰੁਪਇਆ।
ਠੀਕ ਹੈ। ਠੀਕ ਹੈ ਜੀ।
ਹਾਂਜੀ ਵੀਰੇ।
ਤੋਰ ਦੋ ਜੀ ਬਾਈ, ਦੋ ਨੰਬਰ ਤੋਰੋ ਬਾਈ। ਲਓ ਜੀ, ਚੈੱਕ ਕਰ ਸਕਦੇ ਹੋ, ਤੋਰ ਕੇ ਤੋਰਾ ਦਿਖਾਉਣਾ ਕਰਮਾਂ ਵਾਲੀ ਦਾ।
ਬਾਕੀ ਵੀਰੇ ਬੈੜਾਂ ਇਹ ਦੋਨੇ ਵੱਡੀਆਂ ਨੇਗੀਆਂ।
ਠੀਕ ਆ, ਜਾਤ ਵਾਲੀ ਹੈ।
ਹਾਂਜੀ ਵੀਰੇ, ਸਾਈਜ਼ ਵਾਲੀਆਂ।
ਠੀਕ ਹੈ, ਠੀਕ ਹੈ। ਲਓ ਭਰਾ, ਇਹਦੇ ਨਾਰਮਲ ਟੀਕਾ ਭਰਾ ਵਾ?
ਹਾਂਜੀ ਵੀਰੇ, ਇਹਦੇ ਨਾਨ ਸੈਕਸਡ ਆ, ਉਹ ਜਿਹੜੀ ਦੂਸਰੀ ਆ ਉਹਦੇ ਸੈਕਸਡ ਸੀਮਨ ਭਰਾਇਆ ਹੋਇਆ ਹੈਗਾ।
ਹਾਂਜੀ। ਠੀਕ ਆ। ਲਓ ਭਰਾ, ਕਰਮਾਂ ਵਾਲੀ ਦਾ ਤੋਰਾ ਤਾਰਾ ਫੇਸ ਬਿਊਟੀ ਚੈੱਕ ਕਰ ਸਕਦੇ ਭਰਾ। ਲਓ ਜੀ, ਠੀਕ ਆ। ਲਓ ਜੀ, ਢਿੱਲਾਂ ਢੁੱਲਾਂ ਕਰਮਾਂ ਵਾਲੀ ਦੀ ਕਾਫੀ ਆ। ਅਗਲੀ ਤਿੰਨ ਨੰਬਰ ਬਾਈ ਇਹ ਵੀ ਤੋਰ ਦੋ। ਲਓ ਭਰਾ।
ਇਹਦੇ ਵੀਹ ਬਾਈ ਦਿਨ ਰਹਿ ਗਏ ਬਾਈ।
ਠੀਕ ਆ ਜੀ, ਜੋੜਾ ਲੈਣਾ ਕਿੰਨੇ ਦਾ?
ਜੋੜਾ ਇੱਕ ਲੱਖ ਪਚਵੰਜਾ ਹਜ਼ਾਰ ਦਾ ਵੀਰੇ, ਕੱਲੀ ਕੱਲੀ ਦਾ ਅੱਸੀ ਅੱਸੀ ਹਜ਼ਾਰ ਮੁੱਲ ਆ।
ਇੱਕ ਲੱਖ ਪਚਵੰਜਾ ਦਾ। ਠੀਕ ਹੈ ਜੀ।
ਇਹਦੇ ਸੀਮਨ ਵੀਰੇ ਸੈਕਸਡ ਭਰਾਇਆ ਹੋਇਆ ਹੈਗਾ।
ਇਹਦੇ ਸੈਕਸਡ ਸੀਮਨ।
ਹਾਂਜੀ ਵੀਰੇ।
ਲਓ ਭਰਾ ਚੈੱਕ ਕਰ ਸਕਦੇ।
ਬਾਕੀ ਢਿੱਲਾਂ ਢੁੱਲਾਂ ਇਹਦੇ ਵੀ ਬਹੁਤ ਆ ਬੈਠ ਤੇ।
ਇੱਧਰ ਤੋਰ ਲਓ ਭਾਵੇਂ ਅੰਦਰ ਕਾਜੂ ਬਾਰੇ। ਲਓ ਫੇਸ ਬਿਊਟੀ ਵੀ ਚੈੱਕ ਕਰ ਸਕਦੇ, ਥੋੜਾ ਧੱਕਾ ਕਰ ਲੈ। ਚੱਲ ਬਾਈ ਉੱਥੇ ਲੈ ਚੱਲ, ਲੈ ਚੱਲ, ਲੈ ਚੱਲ। ਲਓ ਜੀ, ਲੈ ਮੋੜ ਦਿਓ। ਲਓ ਜੀ, ਚੈੱਕ ਕਰ ਸਕਦੇ ਭਰਾ,
ਬਾਕੀ ਵੀਰੇ ਬੈੜਾਂ ਦੋਨੇ ਦੁੱਧ ਪੱਚੀ ਪਲੱਸ ਪਾ ਦੇਣਗੀਆਂ।
ਟੌਪ ਕੁਆਲਿਟੀ ਦੀ। ਠੀਕ ਆ, ਠੀਕ ਹੈ, ਕੱਚੀਆਂ ਭਰਾ ਹੈ, ਠੀਕ ਹੈ ਨਾ।
ਹਾਂਜੀ ਵੀਰੇ।
ਰੇਟ ਬਾਈ ਨੇ ਆਪਾਂ ਨੂੰ ਦੱਸਤਾ। ਵੀਡੀਓ ਵਧੀਆ ਲੱਗੀ ਸ਼ੇਅਰ ਕਮੈਂਟ ਲਾਈਕ ਭਰਾ ਬਣ ਕੇ ਕਰ ਦਿਆ ਕਰੋ, ਠੀਕ ਹੈ ਜੀ। ਹਾਂਜੀ ਵੀ ਚਾਰ ਨੰਬਰ ਦੀ ਜਾਣਕਾਰੀ ਦਿਓ ਵੀਰੇ।
ਇਹ ਵੀਰੇ ਬੈੜ ਪਲੂਣ ਸੂਈ ਆ ਤੇ ਦੰਦੋਂ ਇਹ ਵੀਰੇ ਹਣੇ ਇਹਨੇ ਦੁੱਗ ਦੇ ਦੰਦ ਬਰੋਬਰ ਨਹੀਂ ਕਰੇ।
ਹਾਂਜੀ ਹਾਂਜੀ,
ਮੂੰਹ ਪੱਟ ਕੇ ਦਿਖਾ ਦੇ,
ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਠੀਕ ਹੈ ਜੀ,
ਦੋ ਦੰਦ ਆ ਵੀਰੇ। ਇਹ ਰਾਤ ਸੂਈ ਹੈਗੀ, ਬੱਚੀ ਨੂੰ ਇਹਨੇ ਜਨਮ ਦਿੱਤਾ, ਜੇਰ ਜੂਰ ਦੀ ਜਮਾ ਓਕੇ ਆ।
ਠੀਕ ਆ।
ਹਾਂਜੀ ਵੀਰੇ।
ਲਓ ਭਰਾ, ਜੇਰ ਜੂਰ ਦੀ ਬਾਈ ਕੋਲ ਵੀਡੀਓ ਹੈਗੀ ਵੀ, ਬੱਸੀ ਬਹੁਤ ਸੋਹਣੀ ਭਰਾ, ਦੇਖ ਸਕਦੇ।
ਹਾਂ ਵੀਰੇ, ਵੀਡੀਓ ਬਣਾਈ ਵੀ ਆ। ਹਾਂਜੀ ਵੀਰੇ।
ਠੀਕ ਹੈ ਜੀ, ਚੰਗੀ ਪਲੀ ਪਲੋਸੀ ਭਰਾ, ਤੋਰ ਦੋ ਭਰਾ ਇਹਨੂੰ। ਲਓ ਜੀ, ਥੋੜਾ ਚੈੱਕ।
ਬਾਕੀ ਬਈ ਸੁਬਾਹ ਇਹਦਾ ਪੰਜ ਚਾਰ ਕਿਲੋ ਬੋਲਾ ਕੱਢਿਆ ਹੈਗਾ ਉਸ ਹਿਸਾਬ ਨਾਲ ਵੀ।
ਹਾਂਜੀ ਠੀਕ ਹੈ ਜੀ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਭਰਾ, ਲੂਣ ਬੱਸੀ ਆ, ਚੰਗੀ ਪਲੀ ਪਲੋਸੀ ਆ। ਲਓ ਜੀ, ਪੂਰਾ ਤਰ੍ਹਾਂ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਲਿਆ ਭਰਾ ਮੋੜ ਲੈ, ਧੱਕਾ ਕਰ ਦੇ ਬੱਚੇ ਦਾ ਕਰਕੇ ਥੋੜਾ ਜਿਹਾ। ਲੈ ਚੱਲ, ਲੈ ਚੱਲ, ਕੋਈ ਨਾ ਕੋਈ ਨਾ। ਲਓ ਜੀ, ਚੈੱਕ ਕਰ, ਥਣ ਥਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦਾ। ਲਓ ਜੀ, ਇੱਧਰਲੀ ਸਾਈਡ ਤੇ।
ਬਾਕੀ ਠੰਡੀ ਸੀਲ ਬਹੁਤ ਆ ਬਈ, ਕੋਈ ਐ ਔਲ ਆਲ ਤਾਂ ਕਰਦੀ ਨਹੀਂ ਜਮੀ।
ਠੀਕ ਆ, ਬਾਕੀ ਬੱਚੇ ਦਾ ਥੋੜਾ ਕਰਦੀ ਜ਼ਿਆਦਾ ਹਨਾ।
ਹਾਂਜੀ ਵੀਰੇ।
ਠੀਕ ਆ। ਲਓ ਭਰਾ, ਬਾਕੀ ਦੁੱਧ ਸੇਵਾ ਦੇ ਆ ਕਰਮਾਂ ਵਾਲੀ ਦਾ, ਲੇਵਾ ਲੂਵਾ ਬਹੁਤ ਸੋਹਣਾ, ਥਣ ਥਣ, ਕੱਦ ਬੈੱਡ ਸੁੱਖਣਾ ਸੋਹਣਾ। ਰੇਟ ਭਰਾ ਦਾ ਜਾਇਜ਼ ਆ।
ਰੇਟ ਵੀਰੇ ਇਹਦਾ ਆਪਾਂ ਇੱਕ ਵੀਹ ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਠੀਕ ਆ, ਇੱਕ ਲੱਖ ਵੀਹ ਹਜ਼ਾਰ ਰੁਪਏ ਰੇਟ ਆ ਭਰਾ, ਮਗਰ ਬੱਸੀ ਟੌਪ ਕੁਆਲਿਟੀ ਦੀ।
ਹਾਂਜੀ ਵੀਰੇ।
ਠੀਕ ਹੈ ਜੀ। ਹਾਂਜੀ ਬਾਈ, ਅਗਲੀ ਦਾ ਦੋ ਨੰਬਰ ਦਾ ਤਾਂ ਪੰਜ ਨੰਬਰ ਦਾ।
ਇਹ ਵੀ ਵੀਰੇ ਬਲੂਨ ਆ ਗਈ, ਇਹ ਦੰਦੋਂ ਚਾਰ ਦੰਦ ਆ, ਇਹ ਪਰਸੋਂ ਸੂਈ ਆ।
ਹਾਂਜੀ ਠੀਕ ਆ।
ਹਾਂਜੀ ਵੀਰੇ।
ਲਓ ਭਰਾ, ਥਣ ਇਹਦੀ ਵੀ ਚੈੱਕ ਕਰ ਸਕਦੇ ਹੋ। ਇਹਦੇ ਮਗਰ ਬੱਚਾ ਬਾਈ,
ਇਹ ਬੱਚਾ ਬਈ।
ਇਹਦੇ ਮਗਰ ਬੱਚਾ। ਠੀਕ ਆ, ਲਓ ਜੀ, ਚੈੱਕ ਕਰ ਸਕਦੇ ਹੋ।
ਹਾਂਜੀ ਬਈ।
ਤੋਰ ਦੋ ਭਰਾ ਨੂੰ ਵੀ। ਲਓ ਜੀ, ਇਹਦਾ ਰੇਟ ਭਰਾ?
ਇਹਦਾ ਮੁੱਲ ਬਈ ਪਝੱਤਰ ਹਜ਼ਾਰ ਆ, ਇਹ ਚੋਂ ਵੀ ਆਪਾਂ ਮਾਨਤਾਨ ਕਰ ਦਾਂਗੇ।
ਹਾਂਜੀ, ਇਹਦਾ ਰੇਟ ਹੈਗਾ ਪਝੱਤਰ ਹਜ਼ਾਰ ਭਰਾ।
ਹਾਂਜੀ
ਲਓ ਜੀ, ਮਾਨ ਤਾਨ ਬਾਈ ਕਹਿੰਦਾ ਕਰ ਦਾਂਗੇ ਇਹਦੇ ਤੋਂ। ਲਓ ਜੀ, ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਕਰਮਾਂ ਵਾਲੇ। ਲਿਆ ਭਰਾ ਮੋੜ ਲਿਆ। ਠੀਕ ਹੈ ਜੀ, ਠੀਕ ਹੈ। ਲਓ ਭਰਾ, ਜਿੰਨੀ ਮਰਜ਼ੀ ਹੱਥ ਫੇਰੀ ਚਲੋ ਬਾਈ ਕਹਿੰਦਾ। ਲਓ, ਥੋੜਾ ਬੱਚਿਆਂ ਦਾ ਕਰਕੇ ਕਰ ਦਿਓ, ਕਿਉਂਕਿ ਤਾਜ਼ੀਆਂ ਸੂਈਆਂ ਨੇ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੇ ਦਾ ਚੈੱਕ ਕਰ ਲਓ। ਠੀਕ ਹੈ ਜੀ। ਜੇ ਬਾਈ ਕਿਸੇ ਨੇ ਇਕੱਠੇ ਨਗ ਲੈਣੇ ਤਾਂ ਮਾਨ ਤਾਨ ਕਰ ਦੋ ਫਿਰ।
ਹਾਂਜੀ ਹਾਂਜੀ ਵੀਰੇ।
ਠੀਕ ਆ। ਲਓ ਭਰਾ, ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਠੀਕ ਹੈ ਜੀ। ਲਓ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye.